ਸੰਗਤ ਬਹੁਤ ਆ ਜਾ ਰਹੀ ਹੈ। ਕੀ ਕਰਨਾ ਹੈ? ਆਇਓ ਫਿਰ। ਕੀ ਕਰਾਣਾ? ਅਸੀਂ ਥੱਲੇ ਪਰੌਂਠਾ ਪੁੱਛਿਆ ਸੀਗਾ ਸੱਠ ਰੁਪਏ ਦਾ, ਹੁਣ ਇੱਥੇ ਆ ਕੇ ਪੁੱਛਿਆ ਅੱਸੀ ਰੁਪਏ ਦਾ। ਜਿਉਂ ਜਿਉਂ ਤੁਸੀਂ ਅੱਗੇ ਥੋੜ੍ਹਾ ਥੋੜ੍ਹਾ ਵਧੀਆ ਆਉਂਗੇ ਨਾ, ਦਸ ਦਸ ਰੁਪਏ ਇੰਕਰੀਜ਼ ਹੋਈ ਜਾਣਾ ਪ੍ਰਾਈਸ। ਹਾਂ, ਆ ਇੱਥੇ ਮੋੜ ਤੇ ਖਾਣੇ ਤੇ ਨਦੀ ਨੂੰ ਰਸਤਾ ਨਹੀਂ ਮੁੜਦੇ, ਉੱਥੇ ਮੋੜ ਤੇ। ਬੜੀ ਦੂਰ ਕਿਹੜਾ ਯਾਰ ਉਹ। ਹੁਣ ਚੱਲੇ ਜੀ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਅੰਦਰ। ਮੱਥਾ ਟੇਕ ਕੇ ਫਿਰ ਅਸੀਂ ਆਪਣੀ ਪੈਦਲ ਯਾਤਰਾ ਚ ਸ਼ੁਰੂ ਕਰਨੀ ਹੈ ਸ਼੍ਰੀ ਗੋਬਿੰਦ ਧਾਮ ਵੱਲ। ਸੋ ਸੰਗਤ ਬਹੁਤ ਜ਼ਿਆਦਾ ਪਹੁੰਚ ਚੁੱਕੀ ਹੈ ਤੇ ਬੈਗ ਵਾਲੀ ਲਾਈਨ ਵੀ ਬਹੁਤ ਲੰਬੀ ਹੈ ਯਾਰ, ਹਜੇ ਬੈਗ ਵੀ ਜਮ੍ਹਾਂ ਕਰਾਣੇ ਆ ਅਸੀਂ। ਪਹਿਲਾਂ ਮੱਥਾ ਟੇਕ ਲਈਏ, ਲੰਗਰ ਪਾਣੀ ਛਕ ਲਈਏ, ਫਿਰ ਅਸੀਂ ਬੈਗ ਜਮ੍ਹਾਂ ਕਰਾਵਾਂਗੇ। ਬਾਕੀ ਦਰਸ਼ਨ ਕਰੋ ਤੁਸੀਂ ਵੀ ਸਾਡੇ ਨਾਲ ਨਾਲ, ਲਾਈਵ ਦਰਸ਼ਨ ਕਰਾ ਰਹੇ ਸਾਨੂੰ। ਸੰਗਤ ਦੇਖੋ।
ਜਿਤੀ ਸਦਾਵੈ ਜੁਗਤ ਨਾ ਜਾਣੈ ਜਾਣੈ ਛੱਡਵੈ ਕਿਰਪਾਲ ਸਭ ਕੋ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਵੇਂ ਕਿ ਤੁਹਾਨੂੰ ਪਤਾ ਹੀ, ਅਸੀਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਆਏ ਹੋਏ ਹਾਂ ਤੇ ਅੱਜ ਹੈਗੀ ਸਾਡਾ ਡੇ ਥ੍ਰੀ ਤੇ ਅਸੀਂ ਜਾਣਾ ਜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ। ਸੋ ਮੱਥਾ ਆਪਾਂ ਟੇਕ ਲਿਆ ਜੀ, ਚਾਹ ਦਾ ਲੰਗਰ ਛਕ ਲਿਆ ਤੇ ਹੁਣ ਸਾਰੇ ਰੈਡੀ ਸ਼ੈਡੀ ਹੋ ਕੇ ਅਸੀਂ ਚੱਲੇ ਆ ਉੱਪਰ ਬ੍ਰਿਜ ਦੇ। ਉੱਥੋਂ ਗੱਡੀਆਂ ਕਰਕੇ ਚਾਰ ਕਿਲੋਮੀਟਰ ਤੱਕ ਸਾਨੂੰ ਗੱਡੀਆਂ ਛੱਡਣਗੀਆਂ ਤੇ ਚਾਰ ਕਿਲੋਮੀਟਰ ਤੱਕ ਗੱਡੀਆਂ ਛੱਡ ਦੇਣਗੀਆਂ ਪੁੱਲਾਂ ਪਿੰਡ ਆ ਸਾਨੂੰ। ਪੁੱਲਾਂ ਪਿੰਡ ਤੋਂ ਫਿਰ ਪੈਦਲ ਯਾਤਰਾ ਸ਼ੁਰੂ ਹੈ। ਤੇ ਹੁਣ ਬਾਕੀ ਯਾਰ ਮੇਰੇ ਸਾਰੇ ਆ ਗਏ, ਰੈਡੀ ਹੋ ਚੁੱਕੇ ਸਾਰੇ ਤੇ ਟਾਈਮ ਆਪਣਾ ਸੱਤ ਵੱਜ ਚੁੱਕਿਆ। ਬਾਕੀ ਦੇਖਦੇ ਹੁਣ ਕਿੰਨੇ ਵਜੇ ਤੱਕ ਪਹੁੰਚਦੇ ਹਾਂ ਅਸੀਂ। ਤੇ ਬਾਕੀ ਅਸੀਂ ਲੰਗਰ ਤਾਂ ਛਕਿਆ ਨਹੀਂ, ਮੈਂ ਕਿਹਾ ਚਲੋ ਰਸਤੇ 'ਚ ਪਰੌਂਠੇ ਖਾ ਲਾਂਗੇ, ਕੋਈ ਸਵੇਰੇ ਸਵੇਰੇ ਯਾਰ ਭੁੱਖ ਨਹੀਂ ਲੱਗਦੀ। ਬਾਕੀ ਸੰਗਤ ਬਹੁਤ ਪਹੁੰਚੀ, ਅੱਧੀ ਸੰਗਤ ਤਾਂ ਸਵੇਰੇ ਸਵੇਰੇ ਲੰਘ ਗਈ, ਅਸੀਂ ਥੋੜ੍ਹਾ ਲੇਟ ਆ। ਮੈਂ ਕਿਹਾ ਚਲੋ ਕੋਈ ਨਹੀਂ, ਆਰਾਮ ਨਾਲ ਹੀ ਚੱਲਾਂਗੇ। ਤੇ ਪਿਛਲੀ ਵਾਰ ਵੀ ਟਾਈਮ ਨਾਲ ਹੀ ਪਹੁੰਚ ਗਏ ਸੀਗੇ, ਮੈਂ ਕਿਹਾ ਜਾ ਕੇ ਇੱਥੇ ਸੌਣਾ ਹੀ ਹੈ। ਤੇ ਬਾਕੀ ਸੰਗਤ ਉਹ ਦੇਖੋ ਸਾਰੀ ਉੱਪਰ ਜਾ ਰਹੀ ਹੈ।
ਤੇਰੀ ਕੋਈ ਇੱਜ਼ਤ ਨਹੀਂ, ਤੇਰੀ ਕੋਈ ਇੱਜ਼ਤ ਨਹੀਂ ਦੁਨੀਆ ਵਿੱਚ।
ਸੋ ਬ੍ਰਿਜ ਦੇ ਉੱਤੇ ਆ ਚੁੱਕੇ ਆ ਸਾਰੇ ਤੇ ਸੰਗਤ ਸਾਰੀ ਜਾਣ ਲਈ ਰੈਡੀ ਹੈ। ਚਲੋ ਚਲੋ, ਆਇਓ ਫਿਰ ਟਾਈਮ ਨਾਲ।
ਅਮਨ, ਇੱਧਰ ਲੈ ਕੇ ਆ।
ਹਾਂ, ਆਇਆ ਆਇਓ ਤੁਸੀਂ, ਆ ਜਾਓ ਸਾਰੇ ਆਇਓ। ਲਓ ਜੀ, ਯਾਤਰਾ ਸਾਡੀ ਪੈਦਲ ਸ਼ੁਰੂ ਹੈ। ਅਸੀਂ ਉਹ ਗੱਡੀਆਂ ਤੱਕ ਜਾ ਰਹੇ ਹਾਂ ਤੇ ਗੱਡੀਆਂ ਸਾਨੂੰ ਚਾਰ ਕਿਲੋਮੀਟਰ ਤੱਕ ਲੈ ਕੇ ਜਾਣਗੀਆਂ ਪੁਲਨਾ ਪਿੰਡ। ਤੇ ਬਾਕੀ ਨਦੀ ਦਾ ਵਿਊ ਦੇਖੋ ਯਾਰ। ਆਇਆ ਆਇਆ ਆਇਆ, ਕੋਈ ਨਹੀਂ। ਚੱਲ ਵੀ ਰਮਣਾ, ਠੰਡਾ ਹੋ ਰਿਹਾ ਮੌਸਮ ਆ ਨਾ ਪੂਰਾ ਮਾਹੌਲ। ਸਵੇਰੇ ਸਵੇਰੇ ਪੂਰਾ ਐਨ ਠੰਡਾ ਹੁੰਦਾ, ਪਰ ਦੁਪਹਿਰ ਨੂੰ ਥੋੜੀ ਧੁੱਪ ਲੱਗਦੀ ਇੱਥੇ। ਸਵੇਰ ਸ਼ਾਮ ਦੀ ਫੁੱਲ ਠੰਡ ਹੈ ਇੱਥੇ। ਪੋਹ ਦੇ ਮਹੀਨੇ ਵਾਂਗ, ਜਿਵੇਂ ਆਪਣੇ ਪੰਜਾਬ 'ਚ ਪੋਹ ਦਾ ਮਹੀਨਾ ਆਉਂਦਾ ਨਾ, ਉੱਦਾਂ ਠੰਡ ਹੈ ਇੱਥੇ। ਬਾਕੀ ਜੈਕਟਾਂ ਅਸੀਂ ਵਿੱਚ ਪਾ ਲੀਆਂ। ਹਾਂ,
ਮੈਂ ਕਹਿੰਦਾ ਚਾਰ ਕਿਲੋਮੀਟਰ ਉਹ ਵੀ ਤੁਰ ਕੇ ਚੱਲਦੇ ਆ ਯਾਰ।
ਨਹੀਂ ਤੁਰਿਆ ਜਾਂਦਾ, ਸਾਰੀ ਚੜਾਈ ਹੈ।
ਫਿਰ ਕੀ, ਇੱਕ ਵਾਰੀ ਟਰਾਈ ਤਾਂ ਕਰਕੇ ਦੇਖ ਲਓ।
ਓਏ ਰਮਨ, ਕਹਿੰਦਾ ਚਾਰ ਕਿਲੋਮੀਟਰ ਤੁਰ ਕੇ ਚੱਲਦੇ ਆ ਵੀ ਕਰਾਂ।
ਜਵਾਨ ਮੁੰਡੇ ਆ ਯਾਰ। ਫਿਰ ਇਹ ਵੀ ਤੁਰ ਕੇ ਚੱਲਦੇ ਆ ਯਾਰ, ਚਾਰ ਕਿਲੋਮੀਟਰ ਤੁਰ ਕੇ
ਨਹੀਂ, ਚਾਰ ਕਿਲੋਮੀਟਰ ਆਪਾਂ ਗੱਡੀ ਤੇ ਚੱਲਦੇ ਆ, ਇੱਥੇ ਸਿੱਧਾ ਰੋਡ ਹੈ ਇਹ, ਪਲੇਨ ਹੈ ਇਹ।
ਪਤਾ ਕੀ ਚੱਕਰ ਏ, ਆਪਾਂ ਕਿਹੜਾ ਬੁੱਢੇ ਹੋ ਗਏ ਜਿਹੜਾ ਚਾਰ ਕਿਲੋਮੀਟਰ ਕੀ ਜ਼ਰੂਰੀ ਹੋ।
ਉਹ ਤਾਂ ਠੀਕ ਹੈ, ਬਾਕੀ ਨਾਲ ਵਾਲੇ ਨੇ ਪੁੱਛ ਲੈਣੇ ਨਾ।
ਚਲੋ ਪੁੱਛ ਲਓ ਫਿਰ।
ਆ ਇਧਰ ਹੋ ਤੇ ਅਸੀਂ ਆਹ ਸੌ ਸੌ ਰੁਪਏ ਵਾਲੇ ਬੈਗ ਜਿਹੜੇ ਲਏ ਨੇ, ਇਹਦੇ ਵਿੱਚ ਇੱਕ ਪੈਂਟ ਤੇ ਟੀ-ਸ਼ਰਟ, ਜੈਕਟ ਪਾ ਲਈ ਆ ਤੇ ਬਸ ਜਿਹੜੀ ਉੱਪਰ ਹੇਮਕੁੰਟ ਸਾਹਿਬ ਪਾਵਾਂਗੇ ਆਪਾਂ। ਤੇ ਬਾਕੀ ਜਿਹੜਾ ਵੱਡਾ ਬੈਗ ਸੀਗਾ ਸਾਰਿਆਂ ਨੇ ਅਸੀਂ ਥੱਲੇ ਜਮ੍ਹਾਂ ਕਰਾਤਾ, ਕਿਉਂਕਿ ਆਪਣਾ ਲੋੜਵੰਦ ਹੀ ਸਮਾਨ ਉੱਪਰ ਲੈ ਕੇ ਜਾਓ, ਕਿਉਂਕਿ ਚੜ੍ਹਾਈ ਚੜ੍ਹਨ ਲੱਗੇ ਨਾ ਬਹੁਤ ਦਿੱਕਤ ਹੁੰਦੀ ਹੈ। ਥੋੜਾ ਆਪਣਾ ਭਾਰ ਵੀ ਝੱਲਿਆ ਨਾ, ਫਿਰ ਬੈਗ ਦਾ ਵੀ ਝੱਲੋਗੇ। ਸੋ ਆਪਣਾ ਲੋੜਵੰਦ ਸਮਾਨ ਲੈ ਕੇ ਜਾਓ, ਉਹੀ ਵਧੀਆ ਰਹੂਗਾ ਤੁਹਾਡੇ ਵਾਸਤੇ। ਉਹ ਸਾਰੀ ਸੰਗਤ ਖੜੀ ਆ ਜਿਹੜੇ ਕਹਿੰਦੇ ਅਸੀਂ ਪੈਦਲ ਯਾਤਰਾ ਹੀ ਜਾਵਾਂਗੇ ਚਾਰ ਕਿਲੋਮੀਟਰ ਵੀ। ਅੱਧੇ ਤਾਂ ਗੱਡੀਆਂ ਕਰ ਰਹੇ ਨੇ। ਬਾਕੀ ਅਸੀਂ ਵੀ ਦੇਖਦੇ ਹਾਂ ਯਾਰ, ਜੇ ਚੱਲਿਆ ਕਿ ਠੀਕ ਹੈ, ਨਹੀਂ ਗੱਡੀ ਕਰ ਲਾਂਗੇ, ਕਿਉਂਕਿ ਯਾਰ ਉੱਪਰ ਵੀ ਨੌਂ ਕਿਲੋਮੀਟਰ ਦੀ ਯਾਤਰਾ ਹੈ, ਫਿਰ ਉਹ ਵੀ ਪੈਦਲ ਯਾਤਰਾ ਸ਼ੁਰੂ ਕਰਨੀ ਅਸੀਂ।
ਗੱਡੀ।
ਯਾਰ ਦੁਨੀਆ ਦੁਨੀਆ ਜਾ ਰਹੀ ਸਾਰੀ।
ਮੈਂ ਕਹਿੰਦਾ ਪੈਂਤੀ ਪੈਂਤੀ ਸੌ ਪਾ ਲਓ, ਹੈਲੀਪੈਡ ਤੇ ਚੱਲਣਾ।
ਹੋਰ ਪਾਓ ਫਿਰ, ਪਾ ਲਓ, ਚਲੋ। ਰਵੀ ਤੁਰ ਕੇ ਖਤਮ ਹੋ ਗਿਆ। ਮੈਂ ਚਾਰ ਦਿਨ ਐਵੇਂ ਆ ਜਾਵਾਂ, ਹੈਲੀਕੈਟ ਤੇ ਨਹੀਂ ਆਂਦਾ।
ਚੱਲ ਭਾਈ, ਪੈਂਤੀ ਪੈਂਤੀ ਸੌ ਰੁਪਇਆ ਲੈ ਵੀ ਮੁੰਡਿਆ।
ਮੈਂ ਤਾਂ ਪਾ ਲਾਂਗਾ। ਤੇਰੇ ਪਾ ਲਾਂ? ਕਿਉਂ ਤੇਰੇ ਕਿਉਂ ਪਾਵਾਂ?
ਆ ਜਾ ਆ ਜਾ।
ਤੇਰੇ ਕਿਉਂ ਪਾਵਾਂ?
ਹੈਲੀਕਾਪਟਰ ਅਜੇ ਸ਼ੁਰੂ ਨਹੀਂ ਹੋਇਆ ਆ, ਥੋੜਾ ਲੇਟ ਸ਼ੁਰੂ ਹੋਊਗਾ ਅਜੇ। ਦੋ ਦੋ ਮਿੰਟ ਬਾਅਦ ਜਾਣਾ ਇਹਨੇ ਉੱਪਰ, ਦੋ ਦੋ ਮਿੰਟ ਬਾਅਦ ਛੱਡ ਕੇ ਆਉਣਾ ਹੈ। ਦੋ ਤਿੰਨ ਵਜੇ ਤੱਕ ਪਹੁੰਚਾਂਗੇ ਆਪਾਂ। ਸੋ ਜਿਹੜੇ ਵੀ ਯਾਤਰੀ ਭਰਾ ਜਾਂਦੇ ਨੇ ਉੱਪਰ ਹਨਾ, ਸਾਈਡ ਤੋਂ ਅੱਗੇ ਚੱਲਿਆ ਕਰੋ ਬਸ। ਇੱਧਰੋਂ ਗੱਡੀਆਂ ਗੁੱਡੀਆਂ ਯਾਰ ਬਹੁਤ ਲੰਘਦੇ ਨੇ, ਇਹ ਦੇਖਦੇ ਨਹੀਂ ਹੈਗੇ, ਬਸ ਠੋਕਰ ਮਾਰ ਕੇ ਲੰਘ ਜਾਂਦੇ ਨੇ। ਸੋ ਬਾਕੀ ਥੋੜਾ ਜਿਹਾ ਅਸੀਂ ਅੱਗੇ ਤੱਕ ਆਏ ਹਾਂ, ਹੁਣੇ ਨਾਲ ਹੀ ਸਾਹ ਫੁੱਲਣ ਲੱਗ ਗਿਆ, ਕਿਉਂਕਿ ਯਾਰ ਠੰਡੀ ਹਵਾ ਮੂੰਹ 'ਚ ਪੈਂਦੇ ਨਾ, ਸਾਹ ਜ਼ਿਆਦਾ ਚੜ੍ਹਦਾ ਫਿਰ। ਕੋਈ ਦਿੱਕਤ ਨਹੀਂ, ਹੌਲੀ ਹੌਲੀ ਆਰਾਮ ਨਾਲ ਚੱਲੋ, ਆਰਾਮ ਨਾਲ ਪਹੁੰਚੋਗੇ। ਜਿੰਨੇ ਤੁਸੀਂ ਭੱਜੋਗੇ ਨਾ, ਵੱਧ ਸਟੈਪ ਲਾਓਗੇ, ਉਨੀ ਦਿੱਕਤ ਆਊਗੀ ਸਾਨੂੰ, ਉਨਾ ਦਮ ਜ਼ਿਆਦਾ ਚੜੂਗਾ। ਨਾਲ ਦੇ ਆਪਣੇ ਉਹ ਪਿੱਛੇ ਆ ਰਹੇ ਨੇ।
ਜਿਮ ਵਾਲੇ ਬੰਦੇ ਨੂੰ ਛੋਟੀ ਨੇ ਸਾਰੀ ਰਾਹ ਨਹੀਂ ਫੜਨੀ ਦੇ।
ਅਸੀਂ ਆਹ ਪਹਾੜੀ ਦੇ ਬਿਲਕੁਲ ਪਿੱਛੇ ਜਾਣਾ, ਇਹ ਪਹਾੜੀ ਦੇ ਪਿੱਛੇ ਹੈ ਜੀ ਸ਼੍ਰੀ ਹੇਮਕੁੰਟ ਸਾਹਿਬ। ਸੋ ਪਹੁੰਚ ਚੁੱਕੇ ਜੀ ਅਸੀਂ ਪੁਲਨਾ ਪਿੰਡ। ਸੋ ਸਾਨੂੰ ਟੈਕਸੀ ਮਿਲ ਗਈ ਸੀਗੀ, ਅਸੀਂ ਟੈਕਸੀ ਕਰ ਲਈ ਸੀ ਯਾਰ, ਕਿਉਂਕਿ ਇਹ ਚਾਰ ਕਿਲੋਮੀਟਰ ਤੱਕ ਜਿੱਥੇ ਤੱਕ ਤੁਰਨ ਦਾ ਉੱਥੇ ਤੱਕ ਤੁਰੀਏ। ਆਹ ਟੈਕਸੀ ਸੀਗੀ ਆਪਣੀ ਤੇ ਨਾਲ ਦੇ ਆਪਣੇ ਸਾਰੇ ਉਤਰ ਚੁੱਕੇ। ਹਾਂ ਵੀ ਮੁੰਡਿਓ, ਬਸ ਹੁਣ ਖਿੱਚ ਲਓ ਯਾਰ। ਆਹ ਮੁੰਡੇ ਪਹਿਲੀ ਵਾਰ ਆਏ ਨੇ, ਪਹਿਲੀ ਵਾਰ ਇਹਨਾਂ ਨੇ ਪੈਦਲ ਯਾਤਰਾ ਸ਼ੁਰੂ ਕਰਨੀ ਹੈ। ਤੇ ਹੁਣ
ਕਿਰਪਾ ਕਰੇ ਸਾਡੇ ਤੇ, ਸਹੀ ਸਲਾਮਤ ਚਾੜੇ।
ਮੁੰਡੇ ਕਹਿੰਦੇ ਸਾਰਿਆਂ ਨਾਲੋਂ ਪਹਿਲੇ ਜਾਵਾਂਗੇ ਉੱਪਰ। ਹਾਂ ਵੀ ਇਹ ਵੀ ਮੁੰਡਾ ਪਹਿਲੀ ਵਾਰ ਆਇਆ। ਤੇ ਚਲੋ ਬਾਕੀ ਪੁਲਨਾ ਪਿੰਡ ਆਪਾਂ ਪਹੁੰਚ ਚੁੱਕੇ ਹਾਂ। ਸੰਗਤ ਸਾਰੀ ਬਹੁਤ ਹੈ, ਸੰਗਤ ਦੇ ਨਾਲ ਆਪਾਂ ਤੁਰਦੇ ਆਵਾਂ, ਗੱਲਾਂ ਬਾਤਾਂ ਕਰਦੇ ਕੁਛ ਪਤਾ ਨਹੀਂ ਲੱਗਣਾ ਆਪਾਂ ਨੂੰ।
ਚੱਕਦੇ ਕੰਮ
ਤੇ ਹਾਂ, ਬਾਕੀ ਹੁਣ ਇੱਥੋਂ ਆਪਣੀ ਪੈਦਲ ਯਾਤਰਾ ਸ਼ੁਰੂ ਹੈ। ਸੋ ਬਾਕੀ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ ਆਪਾਂ ਨੂੰ, ਕਿੰਨੇ ਵਜੇ ਪਹੁੰਚਦੇ ਹਾਂ। ਰੈਸਟ ਕਰਦੇ ਕਰਦੇ ਜਾਵਾਂਗੇ ਆਪਾਂ, ਬੈਠਦੇ ਖਾਂਦੇ ਪੀਂਦੇ ਜਾਵਾਂਗੇ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਆਪਾਂ ਜਾ ਕੇ ਉੱਥੇ ਵੀ ਸੌਣਾ ਹੀ ਹੈ। ਤੇ ਸੰਗਤ ਬਹੁਤ ਹੀ ਜ਼ਿਆਦਾ ਆਈ ਹੈ ਇਸ ਵਾਰ।
ਚੱਕਦੇ ਆ ਕੰਮ ਪਰੌਂਠਿਆਂ ਵਾਲਾ।
ਵਾਣੇ ਨਾ ਕਰ।
ਥੋੜਾ ਰੁਕਵਾਏਗਾ।
ਕਾਹਦੇ ਕੰਮ ਲਈ? ਚੱਲ ਫਿਰ ਪਰਨਾ ਫੜ ਲੈ ਤੂੰ। ਇਹ ਨਹੀਂ ਕੰਮ ਮੁੜ ਕੇ ਨਹੀਂ ਮੈਂ
ਇਹ ਹੈ ਜੀ ਪੁਲਨਾ ਪਿੰਡ।
ਇਹ ਸਾਲੇ ਫਲਿੱਪਕਾਰਟ ਦਾ ਰਾਜਾ ਤਾਂ ਮੈਂ ਪਹਿਲੀ ਵਾਰ ਦੇਖਿਆ।
ਪਰੌਂਠੇ ਖਾਓ।
ਫਿਰ ਵੀ
ਪਾਪੜ ਨੇ ਪਾਪੜ ਨੇ।
ਇਹ ਆ ਪੁੱਲਾ ਪਿੰਡ।
ਅੱਛਾ ਜੀ।
ਹੂੰ ਆਪਾਂ ਪੁੱਲਾ ਪਿੰਡ ਪਹੁੰਚ ਗਏ, ਨੌ ਕਿਲੋਮੀਟਰ ਹੈ ਇੱਥੋਂ ਪੈਦਲ ਯਾਤਰਾ। ਹਾਂ ਹਾਂ ਆ ਬੱਗੀ ਵਾਲੇ ਨੇ ਇਹ ਅੱਠ ਨੌ ਹਜ਼ਾਰ ਰੁਪਏ ਲੈਂਦੇ ਨੇ। ਵੀਹ ਹਜ਼ਾਰ ਇੱਕ ਬੰਦੇ ਦਾ, ਉਹ ਵੀਹ ਹਜ਼ਾਰ ਵੀਹ ਹਜ਼ਾਰ ਰੁਪਇਆ ਇੱਕ ਬੰਦੇ ਦਾ ਉੱਪਰ ਤੱਕ। ਦੇਖ ਲਓ, ਆ ਬੱਗੀ ਵਾਲੇ ਐ ਪੈਸੇ ਬਣਾਉਂਦੇ ਨੇ ਇੱਥੇ। ਇੱਕ ਬੰਦਾ ਉੱਪਰ ਛੱਡ ਛੱਡ ਕੇ ਆਉਣਾ ਧਾਮ ਤੇ ਵੀਹ ਹਜ਼ਾਰ ਰੁਪਇਆ। ਇਹ ਤੁਸੀਂ ਹੈਲੀਕਾਪਟਰ ਜਾਓਗੇ ਤਿੰਨ ਹਜ਼ਾਰ ਰੁਪਏ ਲੈਣਗੇ। ਬੰਦੇ ਨੂੰ ਹੈਲੀਕਾਪਟਰ 'ਚ ਫਾਇਦਾ ਕਿੱਥੇ ਫਾਇਦਾ? ਹੈਲੀਕਾਪਟਰ ਤਿੰਨ ਹਜ਼ਾਰ ਰੁਪਏ ਲੱਗਦਾ ਉੱਥੇ ਚੋਪਰ ਤੇ, ਇਹ ਵੀਹ ਹਜ਼ਾਰ ਮੰਗਦੇ ਨੇ। ਕਿਹੜਾ ਪਾਗਲ ਹੋਊਗਾ ਜਿਹੜਾ ਇੱਥੇ ਬੈਠੂਗਾ? ਫੇਰ ਆਪਣਾ ਦਾ ਸਤਵੰਜਾ ਸੌ ਹੋ ਗਿਆ।
ਭੋਲੇ ਦੀ ਵੀਡੀਓ ਬਣਾ ਲਾ ਪਹਿਲਾਂ, ਰੁਕੋ।
ਹਾਏ ਕਚਗਾਰੂ।
ਬੰਦਾ ਇਹ ਹੈ ਨੀਲਾ।
कितने पैसे लोगे आप धाम तक?
हाँ जी।
छोटे बच्चे का लगता है दो हजार रुपये, बड़े का लगता है थोड़ा तीन हजार, चार हजार, पाँच हजार तक का, जैसे वजन है, वजन के हिसाब
अच्छा, इसका कितना लगेगा? इस
इसका कितना लगेगा?
इनका लगेगा है तुम्हारा तो पाँच पाँच हजार, छः छः हजार ले जाए।
पाँच हजार, छः हजार।
ਚਲੋ ਠੀਕ ਹੈ, ਅਸੀਂ ਐਂ ਕਹਾਂ ਹੈਲੀਕਾਪਟਰ ਲਿਆਉਂਦੇ।
ਦੇਖ ਲਓ।
ਪੈਂਤੀ ਸੌ ਹੈਲੀਕਾਪਟਰ ਲੈਂਦਾ, ਨਾਲ ਛੱਡ ਕੇ ਵੀ ਜਾਊ।
ਹਾਂ, ਆ ਛੋਟੀਆਂ ਲੈ ਲਈਏ।
ਅੱਗੋਂ ਲੈਂਦੇ।
ਆ ਰਸਤੇ ਦੁਕਾਨਾਂ ਵੀ ਆਉਂਦੀਆਂ ਨੇ, ਤੇ ਤੁਸੀਂ ਨੀਚੋਂ ਨਹੀਂ ਕੁਝ ਖਾ ਪੀ ਕੇ ਇੱਥੇ ਆਪਣਾ ਖਾ ਪੀ ਸਕਦੇ ਹੋ, ਪਰ ਇੱਥੇ ਰੇਟ ਥੋੜਾ ਜ਼ਿਆਦਾ ਹੁੰਦਾ। ਪਾਣੀ ਬੋਤਲ ਜਿਵੇਂ ਇੱਥੇ ਤੀਹ ਰੁਪਏ ਦੀ ਹੁੰਦੀ ਹੈ, ਜਿੰਨਾ ਜਿੰਨਾ ਤੁਸੀਂ ਉੱਪਰ ਚੜੀ ਆਉਂਗੇ ਉਹਨਾਂ ਰੇਟ ਵਧੀਆ ਨੇ, ਦਸ ਦਸ ਰੁਪਏ। ਜਿਵੇਂ ਇਹਦੇ ਪਾਣੀ ਦੀ ਬੋਤਲ ਤੀਹ ਦੀ ਹੈ, ਉੱਪਰ ਜਾ ਕੇ ਚਾਲੀ ਦੀ, ਫਿਰ ਉਸ ਤੋਂ ਉੱਪਰ ਪੰਜਾਹ ਦੀ। ਬਸ ਇੱਦਾਂ ਦਾ ਅੱਗੇ ਰੇਟ ਵਧੀਆ ਹੁੰਦਾ।
ਵੀਡੀਓ ਬਣਾਈ ਸਾਡੀ ਮਾੜਾ ਆ ਦੇਖ ਕੇ ਵੀਡੀਓ ਬਣਾ।
ਹੈਂ, ਅੱਛਾ,
ਉਹਨਾਂ ਦੀ ਪਤਾ ਕੀ ਜੋੜਾ ਬਣਾ ਦੇ ਜੋ ਐਵੇਂ ਨਹੀਂ ਇਕੱਲਾ ਇਕੱਲਾ।
ਇੱਥੋਂ ਮੇਨ ਯਾਤਰਾ ਸ਼ੁਰੂ ਹੋਈ। ਸੋ ਇੱਥੋਂ ਦੇਖੋ ਚੜਾਈ ਸਿੱਧੀ ਆ ਪੂਰੀ ਸਟ੍ਰੇਟ।
ਸਹੀ ਗੱਲ ਹੈ ਅਮਨ।
ਸੋ ਆਰਾਮ ਨਾਲ ਜਾਵਾਂਗੇ ਅਸੀਂ, ਕਾਹਲੀ ਨਹੀਂ ਕਰਨੀ। ਜਿੰਨਾ ਅਸੀਂ ਭੱਜਾਂਗੇ ਉਨਾ ਹੀ ਸਾਹ ਚੜੂਗਾ ਸਾਨੂੰ। ਖੱਚਰਾਂ ਨੇ ਯਾਰ ਬਹੁਤ ਉਹਦੇ ਕਰਦੇ ਸੰਭਲਿਆ ਪੈਂਦਾ। ਹਾਂ, ਆਰਾਮ ਨਾਲ। ਜੇ ਪਾਣੀ ਪੀਣਾ ਸਿਰਫ ਦੋ ਦੋ ਘੁੱਟਾਂ, ਵੱਧ ਨਹੀਂ। ਵੱਧ ਪਾਣੀ ਪੀਓ ਨਾ ਹੋਰ ਦਮ ਚੜਦਾ, ਕਿਉਂਕਿ ਇੱਥੇ ਦਾ ਪਾਣੀ ਬਹੁਤ ਹੀ ਜ਼ਿਆਦਾ ਠੰਡਾ ਹੈ, ਗਲੇਸ਼ੀਅਰ ਵਾਲਾ ਪਾਣੀ ਆ ਜਿਹੜਾ ਪਿਘਲ ਜਾਂਦਾ ਉੱਪਰੋਂ।
ਆਂਦੇ ਤਾਂ ਤੂੰ ਕੰਜਰ ਵਿੱਚ ਆ ਉਹਦੇ
ਸੋ ਇੱਕ ਇੱਕ ਘੁੱਟ ਬਸ ਦਾ, ਦੋ ਦੋ ਘੁੱਟ, ਉਸ ਤੋਂ ਵੱਧ ਨਹੀਂ। ਸੋ ਨਾਲ ਨਦੀ ਚੱਲ ਰਹੀ ਹੈ।
ਦੋ ਮਿੰਟ ਵੀਡੀਓ ਬਣਾ ਲੈ ਮੈਂ ਫੜਦਾ।
ਆ ਇੱਥੇ ਖੱਚਰਾਂ ਦਾ ਬਾੜਾ ਜੀ, ਇੱਥੋਂ ਖੱਚਰ ਕਰਕੇ ਤੁਸੀਂ ਉੱਪਰ ਗੋਬਿੰਦ ਧਾਮ ਵੱਲ ਜਾ ਸਕਦੇ ਹੋ। ਇਹ ਆਪਾਂ ਇਹਨਾਂ ਨੂੰ ਦੁੱਖ ਦਿੰਦੇ ਹਾਂ ਨਾ, ਤਾਂ ਆਪਣੀ ਯਾਤਰਾ ਕਦੇ ਨਹੀਂ ਸਫਲ ਹੁੰਦੀ। ਸੋ ਆਪਣੇ ਖੁਦ ਪੈਰਾਂ ਨੂੰ ਚੱਲ ਕੇ ਜਾਓ। ਲਓ ਜੀ, ਪਹਿਲੀ ਯਾਤਰਾ ਸ਼ੁਰੂ ਹੋ ਗਈ ਜੀ ਸਾਢੇ ਸੱਤ ਵਜੇ। ਹੁਣ ਦੋ ਦੋ ਮਿੰਟ ਬਾਅਦ ਛੱਡ ਕੇ ਜਾਈ ਜਾਣਾ, ਲਈ ਜਾਣਾ।
ਅੱਧੇ ਰਸਤੇ ਤੇ ਅਸੀਂ ਆ ਚੁੱਕੇ ਹਾਂ ਤੇ ਇੱਥੇ ਵੀ ਯਾਰ ਬਹੁਤ ਦੁਕਾਨਾਂ ਆਈਆਂ। ਦੇਖੋ, ਸੰਗਤ ਸਾਰੀ ਖਾ ਪੀ ਰਹੀ ਹੈ, ਪਰੌਂਠੇ ਪਰੌਂਠੇ ਸਾਰੇ ਛਕ ਰਹੇ ਨੇ। ਸੋ ਤੁਸੀਂ ਵੀ ਇੱਥੇ ਖਾ ਸਕਦੇ ਹੋ। ਤੇ ਬਾਕੀ ਜਦ ਯਾਰ ਕੁਛ ਰੋਟੀ ਖਾਂਦੇ ਨਾ, ਫਿਰ ਚੜ੍ਹਾਈ ਚੜ੍ਹਨ ਦੀ ਦਿੱਕਤ ਹੁੰਦੀ ਹੈ। ਅਸਾਂ ਖਾਲੀ ਚਲੋ ਚਾਹ ਪੀ ਕੇ ਆਏ ਸੀਗੇ, ਬਸ ਖਾਲੀ ਪੇਟ ਜਾ ਰਹੇ ਉੱਪਰ। ਬਾਕੀ ਅੱਗੇ ਜਾ ਕੇ ਦੇਖਦੇ ਹਾਂ, ਭੁੱਖ ਤਾਂ ਲੱਗੀ ਹੈ, ਮੈਂ ਕਿਹਾ ਅੱਗੇ ਜਾ ਕੇ ਥੋੜ੍ਹਾ ਖਾਵਾਂਗੇ। ਬਾਕੀ ਰੇਟ ਇੱਥੇ ਥੋੜ੍ਹਾ ਡਬਲ ਹੀ ਹੈ। ਚਲ ਆਇਓ, ਸੰਗਤ ਬਹੁਤ ਆ ਜਾ ਰਹੀ ਹੈ। ਕੀ ਕਰਨਾ ਹੈ? ਆਇਓ ਫਿਰ, ਕੀ ਕਰਾਣਾ ਹੈ?
ਪਰੌਂਠਾ ਖਾਣਾ ਉੱਥੇ ਇੱਕ।
ਸੱਠ ਰੁਪਏ, ਸੱਠ ਰੁਪਏ ਦਾ ਪਰੌਂਠਾ ਹੁਣ। ਚਲੋ ਇੱਕ ਇੱਕ ਪਰੌਂਠਾ ਖਾ ਹੀ ਲੈਂਦੇ ਆ ਨਾ ਫਿਰ।
ਉਹ ਸਾਹ ਚੜ ਜਾਣਾ, ਅੱਗੇ ਜਾ ਕੇ ਖਾਣਾ ਯਾਰ, ਸਾਹ ਚੜ ਜਾਣਾ ਹਜੇ ਤਾਂ ਕਿਲੋਮੀਟਰ ਹੈ।
ਹੈਂ, ਅੱਗੇ ਨਾ ਖਾਈਏ ਮੋੜ ਤੇ ਉੱਥੇ ਆ ਮੋੜ ਤੇ ਆਇਓ, ਮੋੜ ਤੇ ਆਇਓ ਫਿਰ, ਅੱਗੇ ਮੋੜ ਤੇ ਖਾਂਦੇ ਯਾਰ। ਆਇਓ ਆਇਓ। ਹਾਂ, ਆ ਇੱਥੇ ਮੋੜ ਤੇ ਖਾਣੇ ਤੇ ਨਦੀ ਨੂੰ ਰਸਤਾ ਨਹੀਂ ਮੁੜਦੇ ਉੱਥੇ ਮੋੜ ਤੇ।
ਉਹ ਤੇ ਬੜੀ ਦੂਰ ਹੈ ਜੇ।
ਬੜੀ ਦੂਰ ਕਿਹੜਾ ਯਾਰ ਉਹ।
ਕੀ ਪਤਾ ਅੱਗੇ ਉਹਦਾ
ਉਹ ਸਾਹਮਣੇ ਸੰਗਤ।
ਮੈਂ ਇੱਕ ਫੋਟੋ ਖਿੱਚੀ ਜਾ ਰਹੀ ਸੀ।
ਹੁਣ ਅਸੀਂ ਰੁਕੇ ਜੀ ਕੁਛ ਖਾਣ ਲਈ। ਵਾਹਿਗੁਰੂ ਜੀ, ਆ ਦੋ ਰਾਹ ਜਾਂਦੇ ਨੇ। ਇਹ ਰਾਹ ਜਾਂਦਾ ਉੱਪਰ ਜਿੱਧਰ ਬ੍ਰਿਜ ਵੱਲ, ਜਿੱਥੇ ਲੰਗਰ ਲੱਗਿਆ ਹੁੰਦਾ ਉੱਪਰ, ਮਾਲਸ਼ ਵਗੈਰਾ ਕਰਦੇ ਨੇ ਲੱਤਾਂ ਦੀ, ਉਹ ਆਹ ਵਾਲਾ ਰਾਹ ਏ। ਤੇ ਆਹ ਨੀਚੇ ਵਾਲਾ ਰਾਹ ਏ ਜਿੱਥੇ ਨਦੀ ਆਉਂਦੀ ਹੈ, ਵਿਊ ਪੁਆਇੰਟ ਆਉਂਦਾ ਦੇਖਣ ਵਾਲਾ। ਤੇ ਤੁਸੀਂ ਜਿਹੜਾ ਮਰਜ਼ੀ ਰਸਤਾ ਜਾ ਸਕਦੇ ਹੋ। ਸਾਡੇ ਹਿਸਾਬ ਨਾਲ ਤਾਂ ਆਹੀ ਜਾਓ ਥੱਲੇ, ਤੇ ਨਾਲੇ ਢਾਲ ਵੀ ਹੈ ਥੱਲੇ, ਆਰਾਮ ਨਾਲ ਜਾਓਗੇ। ਉੱਪਰ ਤਾਂ ਇੱਧਰ ਚੜ੍ਹਾਈ ਬਹੁਤ ਹੈ, ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ। ਸੋ ਹੁਣ ਭੁੱਖ ਭੁੱਲ ਲੱਗੀ ਵੀ ਸਾਨੂੰ, ਉੱਥੇ ਛਕਦੇ ਹਾਂ ਪਰੌਂਠੇ ਪਰੌਂਠੇ ਤੇ ਥੋੜ੍ਹੀ ਰੈਸਟ ਵੀ ਕਰਦੇ ਹਾਂ। ਵਾਹਵਾ ਸਫ਼ਰ ਅਸੀਂ ਕੱਟ ਆਏ ਆਪਣਾ, ਤਿੰਨ ਚਾਰ ਕਿਲੋਮੀਟਰ ਆਪਣੀ ਪੈਦਲ ਯਾਤਰਾ ਕੱਟ ਲਈ। ਤੇ ਬਾਕੀ ਸੰਗਤ ਸਾਰੀ ਬੈਠੀ ਹੈ, ਪਰੌਂਠੇ ਛਕ ਰਹੀ ਹੈ। ਫਿਰ ਅਸੀਂ ਪਰੌਂਠੇ ਕਰਾਏ ਸੀਗੇ, ਇਹਨਾਂ ਨੇ ਬਣਾ ਤੇ ਨਾਨ ਨਾਨ ਅਸੀਂ ਖਾਣੇ ਨਹੀਂ, ਤੇ ਚਾਹ ਅਸੀਂ ਪੀ ਲਈ।
ਯਾਰ ਅਸੀਂ ਤਾਂ ਪਰੌਂਠੇ ਗਏ, ਪਰੌਂਠੇ ਪਰੌਂਠੇ ਚਾਹ ਤਾਂ ਮਿਲ ਗਈ,
ਤੇ ਆ ਹੁਣ ਮੈਗੀ ਆ ਇਕੱਲੀ, ਮੈਗੀ ਖਾ ਕੇ ਤੇ ਅਸੀਂ ਫਿਰ ਹੁਣ ਉਹ ਕਿਸੇ ਹੋਰ ਦੁਕਾਨ ਤੇ ਜਾਂਦੇ ਹਾਂ ਯਾਰ, ਤਵੇ ਵਾਲੇ ਪਰੌਂਠੇ ਖਾਣੇ ਨੇ ਅਸੀਂ। ਤੇ ਸਾਨੂੰ ਇਹਨਾਂ ਨੇ ਆਹ ਦੇਤੀ ਇਹ ਯਾਰ, ਫਿਰ ਹੁਣ ਮੈਗੀ ਖਾ ਕੇ ਤਾਂ ਜਾਣੀ ਪੈਣਾ, ਇਹਨੇ ਬਣਾਤੀ ਸੀਗੀ।
ਪੀ ਲਈ ਹੈ ਪਹਿਲਾਂ ਹੀ ਦੇ ਦੀ ਠੰਡੀ ਚਾਹ।
ਅਸੀਂ ਖਾਣੇ ਆ ਤਵੇ ਵਾਲੇ ਪਰੌਂਠੇ, ਨਾਨ ਸਾਨੂੰ ਵਧੀਆ ਲੱਗਦੇ ਔਰ ਖਾਦੇ ਨਹੀਂ ਆਉਂਦੇ ਨਾ, ਹਜਮ ਜਿਹੇ ਨਹੀਂ ਹੁੰਦੇ ਹਨਾ ਯਾਰ ਉਹ।
ਹੋਰ ਕੀ ਯਾਰ, ਅਸੀਂ ਪਰੌਂਠੇ ਕਹਿੰਦੇ, ਨਾਨ ਨਹੀਂ ਕਹੇ ਹੈਗੇ।
ਤੇ ਹੋਰ ਨਾਨ ਦੇਤੇ ਯਾਰ ਇਹਨਾਂ ਨੇ, ਫਿਰ ਅਸੀਂ ਉਹਨਾਂ ਨੂੰ ਵਾਪਸ ਮੋੜ ਤੇ, ਮੈਂ ਕਿਹਾ ਅਸੀਂ ਨਹੀਂ ਖਾਣੇ ਯਾਰ।
ਸੌਸ ਹੈਗੀ।
ਲਓ ਜੀ, ਇੱਥੋਂ ਚਾਹ ਤੇ ਮੈਗੀ ਖਾ ਕੇ ਸੋ ਆਪਾਂ ਅਗਲੇ ਸਫ਼ਰ ਵੱਲ ਤੁਰ ਪਏ ਆ। ਤੇ ਯਾਰ ਪਰੌਂਠੇ ਜਿਹੜੇ ਅਸੀਂ ਖਾਣੇ ਸੀ ਤਵੇ ਵਾਲੇ, ਉਹ ਇੱਥੇ ਮਿਲੇ ਨਹੀਂ, ਤੇ ਅੱਗੇ ਹੁਣ ਕੋਈ ਦੁਕਾਨ ਦੇਖਦੇ ਆ ਯਾਰ, ਉੱਥੇ ਖਾਵਾਂਗੇ। ਭੁੱਖ ਲੱਗੀ ਸੀਗੀ, ਚਲੋ ਮੈਗੀ ਖਾਧੀ ਤੇ ਚਾਹ ਪੀਤੀ, ਉਹਦੇ ਨਾਲ ਥੋੜ੍ਹਾ ਜਿਹਾ ਅਜੇ ਭੁੱਖ ਠੀਕ ਹੈ। ਤੇ ਅਸੀਂ ਪਰੌਂਠੇ ਖਾਣੇ ਸੀਗੇ ਤਵੇ ਵਾਲੇ, ਉਹ ਸਾਨੂੰ ਮਿਲੇ ਨਹੀਂ ਇੱਥੇ। ਹੁਣ ਅੱਗੇ ਜਾ ਕੇ ਕੋਈ ਦੁਕਾਨ ਦੇਖਦੇ ਹਾਂ, ਉੱਥੇ ਖਾਵਾਂਗੇ। ਤੇ ਬਾਕੀ ਹੁਣ ਅਸੀਂ ਜਾ ਰਹੇ ਹਾਂ ਥੱਲੇ ਵਾਲਾ ਰਾਹ, ਜਿਹੜਾ ਨਦੀ ਵਾਲਾ ਰਾਹ ਹੈ। ਇੱਥੇ ਵਿਊ ਘੈਂਟ ਹੈ ਪੂਰਾ ਜਿਹੜਾ ਨਦੀ ਦਾ, ਫੋਟੋਸ ਵਗੈਰਾ ਖਿੱਚਣੀਆਂ ਨੇ।
ਤੇ ਨਾਲ ਵਾਲੇ ਸਾਡੇ ਕਾਫੀ ਅੱਗੇ ਚਲੇ ਗਏ, ਅਸੀਂ ਦੋਵੇਂ ਇੱਥੇ ਆ। ਤੇ ਉਹ ਜਾਨੂੰ ਚਲੋ ਉੱਪਰ ਬੈੱਡ ਬੁੱਡ ਬੁੱਕ ਕਰ ਲੈਣਗੇ ਜਾ ਕੇ, ਤੇ ਆਪਣਾ ਥੋੜਾ ਫਾਇਦਾ ਹੀ ਆ। ਜਾਨੂੰ ਬੁੱਕ ਕਰ ਲੈਣਗੇ, ਫਿਰ ਸ਼ਾਮ ਨੂੰ ਆਪਾਂ ਪਹੁੰਚਾਂਗੇ ਤੇ ਸਾਰੇ ਰਲ ਕੇ ਇਕੱਠੇ ਹੋ ਜਾਵਾਂਗੇ ਉੱਥੇ। ਤੇ ਜਿਹੜੇ ਪਰੌਂਠੇ ਖਾਣੇ ਸੀ ਉਹ ਮਿਲੇ ਨੇ ਆਪਾਂ ਨੂੰ, ਨਾ ਚੱਕ ਕੇ ਫੜਾ ਦੇ ਉਹਨੇ, ਉਹਨੇ ਟਾਈਮ ਵੇਸਟ ਕਰਿਆ ਯਾਰ।
ਉਹ ਯਾਰ ਨਾਨ ਦੇ ਚੱਕਰੇ ਚ, ਨਾਨ ਦੇ ਚੱਕਰੇ ਚਾਹ ਤੇ ਮੈਗੀ ਖਾਣੀ ਪਈ।
ਸਾਨੂੰ ਤਾਂ ਐਸੇ ਵੀ ਪਰੌਂਠੇ ਦੂਜੇ ਦਊਗਾ ਤਵੇ ਵਾਲੇ। ਹਾਂ, ਛੋਲੇ ਖਾਣੇ ਨੇ,
ਛੋਲੇ ਹੁਣ ਪਰੌਂਠੇ ਖਾਣਾ ਅੱਗੇ ਜਾ ਕੇ ਯਾਰ।
ਚਲੋ ਫਿਰ ਸਿੱਧਾ ਪਰੌਂਠੇ ਹੀ ਖਾਵਾਂਗੇ ਤਵੇ ਵਾਲੇ।
ਛੋਲੇ ਵੈਸੇ ਐਨਰਜੀ ਦਿੰਦੇ ਨੇ, ਤਾਂ ਸਵੇਰ ਦੇ ਭੁੱਖੇ ਆ।
ਅੱਧਾ ਰਸਤਾ ਅਸੀਂ ਕੱਟਤਾ, ਥੋੜਾ ਚਾਰ ਸਾਢੇ ਚਾਰ ਕਿਲੋਮੀਟਰ ਰਹਿ ਗਿਆ ਹੋਰ ਚਾਰ ਇੱਥੋਂ।
ਬਾਹਰ ਤੇ ਰਹਿ ਗਿਆ, ਪਤਾ ਨਹੀਂ ਲੱਗਣਾ ਕਦੋਂ ਲੰਘ ਜਾਣਾ।
ਹੋਰ ਗੱਲਾਂ ਬਾਤਾਂ ਦਾ ਬੰਦੇ ਦਾ ਪਤਾ ਨਹੀਂ ਲੱਗਦਾ ਯਾਰ ਕਦੋਂ ਲੰਘ ਗਿਆ।
ਸਹੀ ਗੱਲ।
ਬਾਕੀ ਅਸੀਂ ਯਾਰ ਨਾ ਇੱਥੇ ਰੇਟ ਅੱਗੇ ਦਾ ਅੱਗੇ ਹੋਰ ਵਧੀਆ ਲੱਗੂ।
ਮਤਲਬ
ਅਸੀਂ ਥੱਲੇ ਪਰੌਂਠਾ ਪੁੱਛਿਆ ਸੀਗਾ ਸੱਠ ਰੁਪਏ ਦਾ, ਹੁਣ ਇੱਥੇ ਆ ਕੇ ਪੁੱਛਿਆ ਅੱਸੀ ਰੁਪਏ ਦਾ। ਜਿਉਂ ਜਿਉਂ ਤੁਸੀਂ ਅੱਗੇ ਥੋੜ੍ਹਾ ਥੋੜ੍ਹਾ ਵਧੀਆ ਆਉਂਗੇ ਨਾ, ਦਸ ਦਸ ਰੁਪਏ ਇੰਕਰੀਜ਼ ਹੋਈ ਜਾਣਾ ਪ੍ਰਾਈਸ। ਤੇ ਜਿਹਨੇ ਕੁਝ ਖਾਣਾ ਹੈ ਆਪਣਾ ਥੱਲੇ ਹੀ ਖਾ ਲਓ, ਪ੍ਰਾਈਸ ਤਾਂ ਥੋੜ੍ਹਾ ਜਿਹਾ ਦਸ ਵੀਹ ਰੁਪਏ ਇੰਕਰੀਜ਼ ਹੋਈ ਜਾਣਾ ਉੱਪਰ, ਜਿੰਨਾ ਉੱਪਰ ਚੜ੍ਹਾਈ ਚੜ੍ਹੀ ਜਾਣਾ ਤੁਸੀਂ। ਆ ਹੁਣ ਅਸੀਂ ਢਾਲ ਤੇ ਆਏ ਹਾਂ ਥੱਲੇ, ਤੇ ਚੜ੍ਹਾਈ ਵੀ ਆਉਂਦੀ ਹੈ, ਢਾਲ ਵੀ ਆਉਂਦੀ ਹੈ। ਜਿੱਥੇ ਆਪਾਂ ਚੜ੍ਹਾਈ ਦੇ ਦਮ ਚੜ੍ਹ ਜਾਂਦਾ ਨਾ, ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਰੈਸਟ ਮਿਲ ਜਾਂਦੀ ਹੈ ਤੇ ਲੱਤਾਂ ਨੂੰ ਥੋੜ੍ਹਾ ਜਿਹਾ ਆਰਾਮ ਮਿਲ ਜਾਂਦਾ। ਸੋ ਕੋਈ ਦਿੱਕਤ ਵਾਲੀ ਗੱਲ ਨਹੀਂ, ਆਰਾਮ ਨਾਲ ਚੱਲਦੇ ਆਓ, ਆਰਾਮ ਨਾਲ ਪਹੁੰਚ ਜਾਓਗੇ। ਸਵੇਰੇ ਛੇ ਸੱਤ ਵਜੇ ਯਾਤਰਾ ਸ਼ੁਰੂ ਕਰੋ, ਆਰਾਮ ਨਾਲ ਇੱਕ ਦੋ ਵਜੇ ਤੱਕ ਤੁਸੀਂ ਬਾਰਾਂ ਇੱਕ ਵਜੇ ਤੱਕ ਪਹੁੰਚ ਜਾਓਗੇ। ਸੋ ਇੱਦਾਂ ਹੀ ਚੱਲਦੇ ਜਾਓ ਕਿ ਸੰਗਤ। ਨਦੀ ਵਾਲੇ ਰਸਤੇ ਆਪਾਂ ਪਹੁੰਚ ਗਏ ਹਾਂ। ਉਹ ਤੇ ਖਿੱਚਦੇ ਆ ਜਾ, ਇੱਦਾਂ ਰਸਤਾ ਇਹ ਕੁਛ, ਤੇ ਨਾਲ ਹੀ ਨਦੀ ਚੱਲਦੀ ਇੱਥੇ। ਆ ਮੁੰਡੇ ਸਾਰੇ ਅੱਗੇ ਖੜੇ ਦੇਖੋ, ਚਿੱਲ ਕਰ ਰਹੇ ਨੇ ਉੱਥੇ, ਆਪਾਂ ਵੀ ਚੱਲੇ ਉੱਥੇ। ਸੋ ਹਾਂ, ਬੋਤਲ ਜ਼ਰੂਰ ਨਾਲ ਕੈਰੀ ਕਰ ਲਿਓ, ਕਿਉਂਕਿ ਰਸਤੇ 'ਚ ਪਾਣੀ ਭਰ ਕੇ ਲੈ ਕੇ ਜਾਓਗੇ ਤੁਸੀਂ, ਰਸਤੇ ਪੀਂਦੇ ਜਾਓਗੇ, ਬਹੁਤ ਫਾਇਦਾ ਇਹਦਾ। ਤੇ ਇੱਥੇ ਦੁਕਾਨਾਂ ਆ ਗਈਆਂ, ਇੱਥੇ ਨਾਲ ਵਿਊ ਦੇਖੋ ਤੇ ਨਾਲ ਪਰੌਂਠੇ ਛਕੋ। ਇੱਥੇ
ਹਾਂਜੀ,
ਇੱਥੇ ਖਾਈਏ,
ਜੋ ਉੱਥੇ ਰੱਖੇ
ਆਇਓ
ਉਹ ਅੱਗੇ ਕਰਨਾ ਉਹ ਕੰਮ।
ਬਣਾਉਂਦੇ ਵੀਡੀਓ। ਰਸਤਾ ਬੜਾ ਉੱਬੜ ਖੱਬੜ ਇੱਥੇ ਹੈ ਨਾ, ਆਹ ਦੇ ਰਸਤਾ ਵੇਖੋ, ਇੱਥੇ ਐ ਜਾਣਾ ਪੈਂਦਾ ਇੱਥੋਂ।
ਰਸਤਾ ਬਹੁਤ ਠੀਕ ਹੈ।
ਹਾਂ, ਇੱਧਰ ਮੀਂਹ ਪਿਆ ਹੋਵੇ ਫਿਰ ਨਹੀਂ ਬੰਦਾ ਆਉਂਦਾ। ਉਹਦੇ ਆ ਜਾਓ।
ਇੱਧਰ ਵੀਡੀਓ ਬਣਾਏਗਾ?
ਕਿੱਥੇ?
ਧਿਆਨ ਨਾਲ। ਇਹਨੂੰ ਘਰੋਂ ਹੀ
ਆ ਜਾਓ। ਹਾਂ, ਉੱਪਰ ਵੀ ਪਹਾੜ ਆਏ ਸਾਰੇ, ਸ਼ਰਧਾਈ ਰਗੜ ਰਹੇ ਨੇ। ਆਹ ਦੇਖੋ ਕਿੰਨੇ ਘੈਂਟ ਵਿਊ ਤੇ ਖਾਲਸਾ ਜੀ ਸ਼ਰਧਾਈ ਰਗੜ ਰਹੇ ਨੇ, ਰਗੜਾ ਲੱਗ ਰਿਹਾ। ਉਹ ਚੈੱਕ ਕਰੋ ਜੀ, ਕਿੰਨੇ ਘੈਂਟ ਵਿਊ ਤੇ ਸ਼ਰਧਾਈ ਰਗੜ ਰਹੇ ਨੇ ਖਾਲਸਾ ਜੀ, ਪੂਰਾ ਚਿੱਲ ਕਰ ਰਹੇ ਨੇ ਖਾਲਸਾ ਕੀ ਫੌਜ।
ਘੈਂਟ ਦਿਆ
ਤਾਂ ਜੀ ਪਰੌਂਠੇ ਖਾ ਕੇ, ਚਾਹ ਪੀ ਕੇ ਅਸੀਂ ਪੈ ਗਏ ਅਗਲੇ ਰਾਹ ਤੇ ਬਸ ਇੱਥੋਂ ਚਾਰ ਕਿਲੋਮੀਟਰ ਰਹਿ ਗਿਆ ਤੇ ਹੁਣ ਕੰਮ ਫੁੱਲ ਆ ਪੂਰਾ।
ਪੂਰੀ એનર્ਜੀ ਆ ਗਈ ਵੀ। ਕਿਵੇਂ ਰਿਹਾ ਵਾਹ?
ਇਹ ਵਨ ਰਿਹਾ।
ਇਹ ਮੁੰਡੇ ਦੋਨੇ ਪਹਿਲੀ ਵਾਰ ਆਏ ਨੇ। ਕਿਵੇਂ ਚੜ੍ਹਾਈ ਕਿਵੇਂ ਲੱਗੀ ਹੈ ਤੁਹਾਨੂੰ?
ਗੋਬਿੰਦ ਚੜਾਈ ਦਾ ਤਾਂ ਸਫ਼ਰ ਦਾ ਤਾਂ ਪਤਾ ਹੀ ਲੱਗਾ ਕਿਸ ਟਾਈਮ।
ਬਹੁਤ ਵਧੀਆ ਜੀ, ਬਹੁਤ ਵਧੀਆ। ਚੜਾਈ ਤਾਂ ਕੁਛ ਨਾ ਬਸ,
ਅੱਛਾ, ਸਹੀ ਹੈ ਕੰਮ, ਕੋਈ ਔਖਾ ਤਾਂ ਨਹੀਂ?
ਫੀਲ ਨਹੀਂ ਹੋ ਰਹੀ ਪਰ
ਫੀਲ ਨਹੀਂ ਹੋ ਰਹੀ, ਬਸ ਰੁਕਦੇ ਜਾਓ ਆਰਾਮ ਨਾਲ, ਰੈਸਟ ਕਰਦੇ ਜਾਓ।
ਜਿੰਨਾ ਬੈਠਾਂਗੇ ਉਨਾ ਜ਼ਿਆਦਾ ਥੱਕਾਂਗੇ।
ਹਾਂ, ਐ ਨਹੀਂ ਵੀ ਬਸ ਤੁਰਦੇ ਹੀ ਜਾਓ, ਰੈਸਟ ਕਰਦੇ ਜਾਓ, ਖਾਂਦੇ ਪੀਂਦੇ ਜਾਓ, ਕੋਈ ਚੱਕਰ ਨਹੀਂ।
ਪਰ ਇੱਕ ਗੱਲ ਹੈ, ਘੋੜੇ ਵਾਲੀ ਖੁਰਾਕ ਖਾਓਗੇ ਤਾਂ ਸਹੀ ਰਹੋ।
ਹਾਂ,
ਛੋਲੇ
ਛੋਲੇ ਖਾਓ, ਬਾਉਲ ਕਰੇ।
ਛੋਲੇ ਮਿਲਦੇ ਇੱਥੇ ਉਬਲੇ, ਵਧੀਆ ਐਨਰਜੀ ਮਿਲਦੀ ਉਹਨਾਂ ਨਾਲ।
ਆ ਸਾਡਾ ਜਿਹੜਾ ਵੀਰੂ ਸੀਗਾ,
ਬਾਕੀ ਫੋਟੋਜ਼
ਪਰੌਂਠਿਆਂ ਨੂੰ ਗੇੜਾ ਦੇ ਰਿਹਾ।
ਇਹ ਦੂਸਰੀ ਵਾਰੀ ਆ ਰਿਹਾ।
ਵਗੈਰਾ ਅਸੀਂ ਖਿੱਚੀਆਂ ਇੱਥੇ, ਅੱਧਾ ਘੰਟਾ ਖੜੇ ਆ, ਬਹੁਤ ਸਵਾਦ ਆ ਰਿਹਾ।
ਕੁੜੀ ਚੋਦੇ ਤੇ ਲਸਣਾ ਪੈ ਗਿਆ।
ਬਾਕੀ ਨਾਲ ਦੇ ਤਾਂ ਸਾਡੇ ਉੱਪਰ ਤੱਕ ਹਜੇ ਪਹੁੰਚ ਗਏ ਅਸੀਂ, ਆਪਣਾ ਰੁਕਦੇ ਰੁਕਦੇ ਆਰਾਮ ਨਾਲ ਜਾ ਰਹੇ ਹਾਂ।
ਆ ਇੱਕ ਹੈ ਵੀਰੇ, ਆ ਇੱਕ ਲਾਸ਼ ਜੀ ਰੇੜ ਕੇ ਲਿਜਾ ਰਿਹਾ, ਇਹਨੂੰ ਬੜਾ ਔਖਾ ਲੈ ਕੇ ਆਇਆ।
ਲਾਸ਼।
ਓਏ ਹੋਏ, ਝਰਨਾ ਕਿੱਡਾ ਗਿਆ ਸੀਗਾ।
ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਵੇ, ਸੱਚੇ ਪਾਤਸ਼ਾਹ ਕਲਗੀਆਂ ਵਾਲੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਚੜ੍ਹਾਈ ਵੇਖੋ ਇੱਥੋਂ, ਐ ਸਿੱਧੀ ਸਟ੍ਰੇਟ ਹੈ। ਸਾਡੇ ਤਾਂ ਲੱਤਾਂ ਫੁੱਲ ਗਈਆਂ। ਬਸ ਤਿੰਨ ਕਿਲੋਮੀਟਰ ਰਹਿ ਗਿਆ, ਛੇ ਕਿਲੋਮੀਟਰ ਅਸੀਂ ਪਾਰ ਕਰ ਰਹੇ ਆ। ਤੇ ਆ ਪਿੱਛੇ ਖੱਚਰ ਆ ਰਹੇ ਸਾਰੀ। ਬਹੁਤ ਹੀ ਜ਼ਿਆਦਾ ਜਿਹੜੀ ਖੜੀ ਚੜ੍ਹਾਈ ਸੀ ਅਸੀਂ ਕੱਢ ਆਏ ਆ, ਬਸ ਕੁਛ ਕੁ ਰਹਿ ਗਈ ਹੁਣ। ਆ ਬੇਜਵਾਨ ਵਿਚਾਰੇ ਦੇਖ ਲਓ ਕਿੰਨਾ ਕਿੰਨਾ ਸਮਾਨ ਉੱਪਰ ਲੈ ਕੇ ਆਉਂਦੇ ਨੇ, ਆਟਾ ਲੈ ਕੇ ਜਾ ਰਹੇ ਨੇ ਕਿੰਨੀਆਂ ਕਿੰਨੀਆਂ ਬੋਰੀਆਂ। ਮਧੂਮੱਖੀਆਂ ਦੇ ਜਾਲ ਦੇਖੋ ਇੱਥੇ ਕਿੰਨੇ ਵੱਡੇ ਵੱਡੇ ਨੇ। ਦੇਖੋ ਮਧੂਮੱਖੀ ਮਧੂਮੱਖੀ ਹੈ ਇੱਥੇ ਪੂਰੀ।
ਮਾੜੀ ਬਣਾ ਲੈ ਵੀਡੀਓ।
ਗੱਜ ਵੱਜ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਉਹ ਪਹੁੰਚ ਗਏ ਫਾਈਨਲੀ।
ਫਾਈਨਲੀ ਵੀ ਗਏ, ਹਲੇ ਨਹੀਂ ਪਹੁੰਚੇ, ਹਲੇ ਤਿੰਨ ਕਿਲੋਮੀਟਰ ਪਏ ਅਗਲੇ ਸ਼ੇਅਰ ਦੇ।
ਬਸ ਆ ਗਿਆ ਹੈਲੀਪੈਡ,
ਆ ਗਏ, ਆ ਗਏ। ਜ਼ੂਮ ਕਰਕੇ ਹੋਰ ਦਿਖਾ ਦੇ ਗੁਰਦੁਆਰਾ।
ਪਹੁੰਚ ਗਏ ਜੀ ਅਸੀਂ ਘਾਂਗਰੀਆ ਪਿੰਡ। ਘਾਂਗਰੀਆ ਪਿੰਡ ਫਾਈਨਲੀ ਇੰਨੇ ਲੰਬੇ ਟਰੈਕਿੰਗ ਤੋਂ ਬਾਅਦ।
ਨਾਲੇ ਕਹਿ ਰਾਣੀ ਗਵਾਚ ਗਈ, ਲੋਸਮੈਂਟ ਕਰਾ ਦੇ।
ਇਹੀ ਮੁੰਡਾ ਹੈ ਯਾਰ। ਬਾਬਾ ਤੈਨੂੰ ਪਿੱਛੇ ਡੇਢ ਘੰਟੇ ਤੋਂ ਲੱਭ ਰਹੇ ਨੇ।
ਉਹ ਯਾਰ ਮੈਂ ਰਾਣੀ ਨੂੰ ਲੱਭ ਰਿਹਾ ਸੀ।
ਘਾਂਗਰੀਆ ਪਿੰਡ ਪਹੁੰਚ ਚੁੱਕੇ ਜੀ ਅਸੀਂ। ਬਸ ਗੁਰੂ ਧਾਮ ਗੁਰਦੁਆਰਾ ਥੋੜਾ ਹੀ ਰਹਿ ਗਿਆ ਸਾਹਮਣੇ।
ਲਓ ਜਗਰਾ।
ਹਾਂ, ਬੈਠਣਾ ਚਾਹੀਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਹੀ ਜ਼ਿਆਦਾ ਲੰਬਾ ਸਫ਼ਰ ਸੀ। ਸੱਤ ਵਜੇ ਤੁਰੇ ਸੀ ਅਸੀਂ, ਫਾਈਨਲੀ ਪੌਣੇ ਇੱਕ ਵਜੇ ਤੱਕ ਪਹੁੰਚ ਗਏ ਅਸੀਂ। ਮਤਲਬ ਥੋੜਾ ਜਿਹਾ ਹਜੇ ਰਹਿ ਗਿਆ ਗੁਰਦੁਆਰਾ, ਸੋ ਇੱਕ ਵਜੇ ਤੱਕ ਦਾ ਪੂਰੇ ਪਹੁੰਚ ਜਾਵਾਂਗੇ ਅਸੀਂ। ਪੰਦਰਾਂ ਮਿੰਟ ਦਾ ਰਸਤਾ ਰਹਿ ਗਿਆ ਸਾਹਮਣੇ। ਸੋ ਨਾਲੇ ਫਿਰ ਵੀ ਅਸੀਂ ਕਿੰਨੀ ਰੈਸਟ ਕਰਕੇ ਆਏ ਹਾਂ, ਬਹਿੰਦੇ ਆਏ ਹਾਂ, ਪਾਣੀ ਪੀਂਦੇ ਆਏ ਹਾਂ, ਫਿਰ ਵੀ ਆਰਾਮ ਨਾਲ ਪਹੁੰਚ ਗਏ। ਜੇ ਅਸੀਂ ਸੱਤ ਵਜੇ ਚੱਲਦੇ ਹੋ ਤਾਂ ਇੱਕ ਵਜੇ ਤੱਕ ਆਰਾਮ ਨਾਲ ਪਹੁੰਚ ਜਾਓਗੇ।
ਲਓ ਜੀ, ਆ ਗਿਆ ਸੀ ਗੁਰਦੁਆਰਾ ਗੋਬਿੰਦ ਧਾਮ ਦੇ ਰਾਹ। ਸੋ ਆਹ ਸਾਰੇ ਦੁਕਾਨਾਂ ਨੇ ਧਾਮ ਗੁਰਦੁਆਰਾ ਸਾਹਿਬ ਦੇ ਬਾਹਰ। ਤੇ ਬੜੀ ਚੜ੍ਹਾਈ ਸੀ ਯਾਰ, ਸੱਤ ਵਜੇ ਅਸੀਂ ਚੱਲੇ, ਇੱਕ ਵਜੇ ਪਹੁੰਚੇ ਹਾਂ। ਸੋ ਤੁਰਦੇ ਆਏ ਹਾਂ, ਬਹਿੰਦੇ ਆਏ ਹਾਂ, ਖਾਂਦੇ ਪੀਂਦੇ ਆਏ ਹਾਂ, ਫਿਰ ਵੀ ਟਾਈਮ ਨਾਲ ਪਹੁੰਚ ਗਏ ਅਸੀਂ। ਹੁਣ ਜਾ ਕੇ ਰੈਸਟ ਹੀ ਕਰਨੀ ਆ। ਨਾਲ ਹੀ ਆਪਣੇ ਥੋੜ੍ਹੇ ਜਿਹੇ ਪਹਿਲਾਂ ਪਹੁੰਚੇ ਹੋਏ ਨੇ। ਤੇ ਰੌਣਕ ਦੇਖੋ ਇੱਥੇ, ਸਮਾਨ ਬਹੁਤ ਮਹਿੰਗਾ ਇੱਥੇ। ਆਹ ਦੋ ਸਮੋਸੇ ਇੱਥੇ ਅੱਸੀ ਰੁਪਏ ਦੇ ਨੇ ਤੇ ਦੋ ਗੁਲਾਬ ਜਾਮਣ ਸੱਠ ਰੁਪਏ ਦੇ। ਤੇ ਜਿਹੜਾ ਇੱਥੇ ਆਪਣੇ ਵੀਹ ਦਾ ਕੋਕ ਮਿਲਦਾ ਪੰਜਾਬ, ਇੱਥੇ ਮਿਲਦਾ ਚਾਲੀ ਰੁਪਏ ਦਾ, ਤੇ ਜਿਹੜਾ ਚਾਲੀ ਵਾਲਾ ਮਿਲਦਾ ਇੱਥੇ ਅੱਸੀ ਰੁਪਏ ਦਾ। ਡਬਲ ਰੇਟ ਨੇ, ਕਿਉਂਕਿ ਟਰਾਂਸਪੋਰਟ ਦਾ ਨਾ ਥੋੜ੍ਹਾ ਖਰਚਾ ਵੱਧ ਪੈਂਦਾ, ਕਿਉਂਕਿ ਖੱਚਰ ਸਮਾਨ ਲਿਆਂਦਾ ਨਾ ਉੱਪਰ, ਉਹਨਾਂ ਦਾ ਖਰਚਾ ਰੈਂਟ ਪੈ ਜਾਂਦਾ। ਸੋ ਸੰਗਤ ਬੜੀ ਆ ਬਾਬੇ ਇਸ ਵਾਰ, ਸੰਗਤ ਬਹੁਤ ਆਈ ਇਸ ਵਾਰ ਤੇ ਰਿਕਾਰਡ ਤੋੜ ਸੰਗਤ ਹੈ ਇਸ ਵਾਰ ਤਾਂ। ਪਿਛਲੀ ਵਾਰ ਅਸੀਂ ਆਏ ਸੀ ਉਦੋਂ ਘੱਟ ਸੀ ਤੇ ਇਸ ਵਾਰ ਬਹੁਤ ਜ਼ਿਆਦਾ ਸੰਗਤ ਹੈ। ਬਾਕੀ ਨਾਲ ਵਾਲਿਆਂ ਥੋੜ੍ਹਾ ਫਾਇਦਾ ਹੋ ਗਿਆ ਸਾਨੂੰ, ਉਹ ਪਹਿਲਾਂ ਆ ਗਏ ਸੀਗੇ, ਚਲੋ ਇਹਨਾਂ ਨੇ ਬੈੱਡ ਬੁੱਡ ਬੁੱਕ ਕਰ ਲਏ ਇੱਥੇ। ਜਾ ਕੇ ਰੈਸਟ ਤਾਂ ਕਰ ਲਾਂਗੇ ਅਸੀਂ, ਰੈਸਟ ਕਰਕੇ ਫਿਰ ਥੋੜ੍ਹਾ ਜਿਹਾ ਬਾਹਰ ਆਉਂਦੇ ਹਾਂ ਖਾਣ ਪੀਣ ਤੇ ਥੋੜ੍ਹਾ ਜਿਹਾ ਘੁੰਮ ਕੇ ਜਾਂਦੇ ਹਾਂ ਬਾਹਰ। ਬਾਕੀ ਪਹੁੰਚ ਚੁੱਕਿਆ ਜੀ ਗੁਰਦੁਆਰੇ ਦੇ ਬਾਹਰ। ਲਓ ਜੀ, ਆ ਗਿਆ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ। ਚਲੋ
ਫੋਨ ਕਰ ਯਾਰ ਉਹਨਾਂ ਨੂੰ, ਫੋਨ ਬੰਦ ਕਰ।
ਇਹ ਜੀ ਗੋਬਿੰਦ ਧਾਮ ਗੁਰਦੁਆਰਾ, ਆਜੋ। ਹੁਣ ਅਸੀਂ ਥੋੜ੍ਹੀ ਰੈਸਟ ਕਰਕੇ ਆਏ ਹਾਂ ਜੀ ਬਾਹਰ ਬਾਜ਼ਾਰ ਦੇ ਵਿੱਚ ਖਾਣ ਪੀਣ। ਭੁੱਖ ਲੱਗੀ ਸੀ ਯਾਰ ਬਹੁਤ ਜ਼ਿਆਦਾ, ਦੋ ਤਿੰਨ ਘੰਟੇ ਅਸੀਂ ਵਧੀਆ ਰੈਸਟ ਕਰ ਲਈ, ਸੋ ਸਰੀਰ ਥੋੜ੍ਹਾ ਸੈੱਟ ਹੋ ਗਿਆ। ਬਾਕੀ ਹੁਣ ਭੁੱਖ ਲੱਗੀ ਹੈ, ਦੇਖਦੇ ਹਾਂ ਕੁਛ ਖਾਂਦੇ ਹਾਂ ਯਾਰ ਵਧੀਆ ਜਿਹਾ ਇੱਥੇ। ਹਾਂ, ਬਾਕੀ ਸੰਗਤ ਬਹੁਤ ਆ ਰਹੀ ਹੈ ਉੱਪਰੋਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ, ਉਹਨਾਂ ਕਰਕੇ ਜ਼ਿਆਦਾ ਰਸ਼ ਹੋ ਗਿਆ। ਇਹ ਦੇਖੋ ਸਾਰੀ ਸੰਗਤ ਆ ਰਹੀ ਹੈ ਉੱਪਰੋਂ ਦਰਸ਼ਨ ਕਰਕੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਹੋਪ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਸੋ ਓਕੇ ਬਾਏ, ਰੱਬ ਰਾਖਾ।